ਅੱਜ ਗਣਤੰਤਰ ਦਿਵਸ ਦੇ ਉਸਤੇ ਪੂਰੇ ਭਾਰਤ ਵਰਸ਼ ਨੂੰ ਬਹੁਤ-ਬਹੁਤ ਮੁਬਾਰਕਾਂ 26 ਜਨਵਰੀ ਦਾ ਦਿਨ ਇੱਕ ਇਤਿਹਾਸਿਕ ਦਿਨ ਹੈ ਜਦੋਂ ਸਾਡੇ ਹਰਮਨ ਪਿਆਰੇ ਡਾਕਟਰ ਬੀਮਰਾਓ ਅੰਬੂਜੀਕਰ ਜੀ ਨੇ ਸੰਵਿਧਾਨ ਨੂੰ ਲਾਗੂ ਕੀਤਾ ਸੀ ਸੋ ਅਸੀਂ ਉਸ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਉਸ ਸੰਵਿਧਾਨ ਦੇ ਨਾਲ ਛੇੜਛਾੜ ਕਰਨ ਦੀਆਂ ਬੜੀਆਂ ਕੋਸ਼ਿਸ਼ਾਂ ਚੱਲ ਰਹੀਆਂ ਉਸ ਕੋਸ਼ਿਸ਼ਾਂ ਨਾ ਹੋਣ ਬਾਕੀ ਜਦ ਤੱਕ ਸਾਡੇ ਰਵੀ ਦਾਸ ਭਰਾ ਸਾਡੇ ਬਾਲਮਿਕੀ ਭਰਾ ਉਹਨਾਂ ਦੇ ਅੱਗੇ ਸੁਰੱਖਿਆ ਕਵਚ ਬਣ ਕੇ ਖੜੇ ਆ ਮੈਨੂੰ ਨਹੀਂ ਲੱਗਦਾ ਕਿ ਉਹਦੇ ਨਾਲ ਕੋਈ ਵੀ ਛੇੜਛਾੜ ਕੀਤੀ ਜਾ ਸਕਦੀ ਹੈ ਸੋ ਇੱਕ ਮੈਸੇਜ ਹੈ ਮੇਰਾ ਸੀਐਮ ਸਾਹਿਬ ਲਈ ਪੀਐਮ ਸਾਹਿਬ ਲਈ ਕਿ ਜਦੋਂ ਬਾਬਾ ਸਾਹਿਬ ਜੀ ਨੇ ਇਹ ਸੰਵਿਧਾਨ ਲਿਖਿਆ ਸੀ ਕਿ ਉਹਨਾਂ ਨੇ ਸੰਵਿਧਾਨ ਚ ਇਹ ਲਿਖਿਆ ਸੀ ਕਿ ਸਰਕਾਰੀ ਸਕੂਲ ਅਲੱਗ ਚੱਲਣਗੇ ਔਰ ਪ੍ਰਾਈਵੇਟ ਸਕੂਲ ਅਲੱਗ ਚੱਲਣਗੇ ਸਰਕਾਰੀ ਹਸਪਤਾਲ ਅਲੱਗ ਚਲੇਗਾ ਔਰ ਪ੍ਰਾਈਵੇਟ ਹਸਪਤਾਲ ਅਲੱਗ ਚਲੇਗਾ ਗਰੀਬਾਂ ਦਾ ਇਲਾਜ ਅਲੱਗ ਹੋਏਗਾ ਅਮੀਰਾਂ ਦਾ ਅਲੱਗ ਅਲੱਗ ਹੋਏਗਾ ਸੋ ਅਸੀਂ ਕਿਸੇ ਦੀ ਵੀ ਬਿਜ਼ਨਸ ਨੂੰ ਠੇਸ ਨਹੀਂ ਪਟਾਣਾ ਚਾਹੁੰਦੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਵੀ ਔਰ ਸਰਕਾਰਾਂ ਅੱਗੇ ਵੀ ਜਾਂ ਤਾਂ ਸਰਕਾਰੀ ਹਸਪਤਾਲਾਂ ਨੂੰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਮਰਜ ਕਰ ਦਿਓ ਜਾਂ ਪ੍ਰਾਈਵੇਟ ਹਸਪਤਾਲਾਂ ਨੂੰ ਸਰਕਾਰੀ ਹਸਪਤਾਲਾਂ ਦੇ ਵਿੱਚ ਮਰਜ ਕਰ ਦਿਓ ਇਸੇ ਤਰੀਕੇ ਨਾਲ ਸਕੂਲਾਂ ਨੂੰ ਵੀ ਮਰਜ ਕਰੋ ਤਾਂ ਕਿ ਸਿੱਖਿਆ ਜੋ ਇੱਕ ਬੱਚਿਆਂ ਦਾ ਕੇਂਦਰ ਹੈ ਵਿੱਦਿਆ ਦਾ ਮੰਦਰ ਹੈ ਜਿੱਥੇ ਸਾਰਿਆਂ ਨੂੰ ਅਧਿਕਾਰ ਹੈ ਜਿੱਥੇ ਕੋਈ ਅਮੀਰ ਗਰੀਬ ਨਹੀਂ ਹੈ ਹਰ ਇੱਕ ਨੂੰ ਹੱਕ ਹੈ ਕਿ ਆਪਣਾ ਬੱਚਾ ਆਈਪੀਐਸ ਅਫੀਸਰ ਬਣ ਸਕੇ ਕੋਈ ਕਿਸੇ ਦਾ ਪਰਸਨਲ ਅਧਿਕਾਰ ਨਹੀਂ ਹੈ ਸੋ ਇਸ ਚੀਜ਼ ਨੂੰ ਅੱਗੇ ਬढ़ावा ਦਿੰਦੇ ਹੋਏ ਇਸ ਚੀਜ਼ ਦੇ ਉੱਤੇ ਧਿਆਨ ਦਿੱਤਾ ਜਾਵੇ ਸੋ ਅਸੀਂ ਬੇਨਤੀ ਕਰਦੇ ਹਾਂ ਆਪਣੀ ਜਿਹੜੀ ਪਬਲਿਕ ਹੈ ਉਹ ਆਪਣੀ ਸੂਝ ਬੂਝ ਨਾਲ ਲੱਗੇ ਵੋਟਾਂ ਆ ਰਹੀਆਂ ਸੂਝ ਬੂਝ ਨਾਲ ਵੋਟਾਂ ਪਾਣ ਜਿਹਦੇ ਨਾਲ ਪੰਜਾਬ ਦਾ ਕਲਿਆਣ ਹੋਵੇ ਟਕੜਪੰਥੀ ਤੋਂ ਦੂਰ ਹੋ ਕੇ ਉਸ ਪਾਰਟੀ ਨੂੰ ਵੋਟ ਦਿੱਤੀ ਜਾਵੇ ਜਿਹੜੀ ਪਾਰਟੀ ਪੰਜਾਬ ਦਾ ਸੁਧਾਰ ਕਰ ਸਕੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ 10-10 ਕਟੋੜ 10 ਸਾਲਾਂ ਤੋਂ ਪੰਜਾਬ ਦੇ ਵਿੱਚ ਵਿਸਤਾਰ ਨਹੀਂ ਹੋ ਰਿਹਾ ਕਿਉਂਕਿ ਸੈਂਟਰ 'ਚ ਸਰਕਾਰ ਹੋ ਰਹੀ ਹੈ ਪੰਜਾਬ 'ਚ ਸਰਕਾਰ ਹੋ ਰਹੀ ਹੈ ਸੈਂਟਰ ਦੇ ਪ੍ਰੋਜੈਕਟ ਰੁਕੇ ਪਏ ਆ ਔਰ ਉਹਦਾ ਖਮਿਆਜਾ ਸਾਰਾ ਪਬਲਿਕ ਨੂੰ ਭਰਨਾ ਪੈ ਰਿਹਾ ਸੋ ਸਾਡੀ ਆਰਗੇਨਾਈਜੇਸ਼ਨ ਇੰਟਰਨੈਸ਼ਨਲ ਹਮਰ ਆਰਗੇਨਾਈਜੇਸ਼ਨ ਜੋ ਲੋਕ ਹਿੱਤਾਂ ਦੇ ਬਾਰੇ ਜਾਣਦੀ ਹੈ ਸਾਡੇ ਨੈਮ ਸਿੰਘ ਪ੍ਰੇਮੀ ਡਾਕਟਰ ਨੈਮ ਸਿੰਘ ਪ੍ਰੇਮੀ ਜੋ ਵਰਲਡ ਚੇਅਰਮੈਨ ਹੈ ਨੈਸ਼ਨਲ ਡਾਇਰੈਕਟਰ ਸਾਡੇ ਵਿਕਰਾਂਤ ਰਾਣਾ ਜੀ ਸਭ ਮੇਰੇ ਨਾਲ ਮੇਰੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਸ਼ਮ 베ਰੀ ਜੀ ਸਾਡੇ ਵਰਮਾ ਜੀ ਜੋ ਜੁਆਇੰਟ ਸੈਕਟਰੀ ਹੈ ਤੇ ਹੋਰ ਵੀ ਸਾਡੇ ਕੁਝ ਮੈਂਬਰ ਮੈਡਮ ਜਗਿੰਦਰ ਕੌਰ ਜੀ ਸਾਡੀ ਸਾਰਿਆਂ ਦੀ ਹੁਸ਼ਿਆਰਪੁਰ ਵੱਲੋਂ ਬੇਨਤੀ ਹੈ ਕਿ ਜਿਹੜੀ ਵੀ ਪਾਰਟੀ ਬਾਜੀ ਹੁੰਦੀ ਹੈ ਉਹਨੂੰ ਬੰਦ ਕੀਤਾ ਜਾਵੇ ਇੱਕ ਆਈਪੀਐਸ ਆਫੀਸਰ ਸ਼ਹਿਰ ਦਾ ਮਾਲਕ ਹੁੰਦਾ ਉਹਨਾਂ ਨੂੰ ਚਾਹੀਦਾ ਕਿ ਜਿੰਨੀਆਂ ਆਰਗੇਨਾਈਜੇਸ਼ਨਾਂ ਹਨ ਉਹਨਾਂ ਦੀ ਮਹੀਨੇ ਦੀ ਇੱਕ ਮੀਟਿੰਗ ਰੱਖੀ ਜਾਵੇ ਔਰ ਉਹਨਾਂ ਨੂੰ ਜੋ ਵੀ ਸਮਾਜ ਸੇਵਾ ਦਾ ਕੰਮ ਹੈ ਬੰਦ ਕੇ ਦਿੱਤਾ ਜਾਵੇ ਔਰ 15 ਅਗਸਤ ਨੂੰ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਜੋ ਸਮਾਜ ਲਈ ਕੰਮ ਕੀਤੇ ਜਾਂਦੇ ਹਨ ਨਾ ਕਿ ਮਨਿਸਟਰਾਂ ਦੇ ਚੇਲਿਆਂ ਨੂੰ ਔਰ ਸਾਨੂੰ ਇਸ ਚੀਜ਼ ਦਾ ਬੜਾ ਅਫਸੋਸ ਹੈ ਅਸੀਂ ਉਮਰ ਰਾਈਟ ਵੱਲੋਂ ਕੋਵਿਡ ਦੇ ਵਿੱਚ ਬੜਾ ਕੰਮ ਕੀਤਾ ਮੈਨੂੰ ਡਿਸਟ੍ਰਿਕਟ ਵੱਲੋਂ ਡਿਸਟ੍ਰਿਕਟ ਵੱਲੋਂ ਰਹਿਦੂ ਡਿਸਟ੍ਰਿਕਟ ਵੱਲੋਂ ਅਵਾਰਡ ਮਿਲਿਆ ਸਾਨੂੰ ਅਵਾਰਡ ਮਿਲਿਆ ਕਮਰੇ ਦੇ ਅੰਦਰ ਨਾ ਸਾਨੂੰ 15 ਅਗਸਤ ਤੇ ਕਿਸੇ ਨੇ ਸਨਮਾਨਿਤ ਕੀਤਾ ਨਾ ਸਾਨੂੰ ਕਿਸੇ ਨੇ 26 ਜਨਵਰੀ ਤੇ ਸਨਮਾਨਿਤ ਕੀਤਾ ਔਰ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੋ ਉਹਨਾਂ ਨੇ ਕਿੰਨਾ ਕੰਮ ਕੀਤਾ ਔਰ ਜੇ ਮੈਨੂੰ ਤੁਸੀਂ ਕਹਿੰਦੇ ਹੋ ਮੈਂ 22 ਤੁਹਾਡੇ ਲਾਈਵ ਚੈਨਲ ਤੇ ਉੱਤੇ ਦੱਸ ਰਿਹਾ ਕਿ ਮੈਂ ਜੋ ਕੰਮ ਕੀਤਾ ਮੇਰੇ ਕੋਲ ਵਿਦ ਪ੍ਰੂਫ ਹੈ ਔਰ ਇੰਨਾ ਪ੍ਰੂਫ ਇੰਨਾ ਕੰਮ ਕਰਨ ਤੋਂ ਬਾਅਦ ਪੁਲਿਸ ਡਿਪਾਰਟਮੈਂਟ ਦੇ ਨਾਲ ਕੰਮ ਕਰਨ ਤੋਂ ਬਾਅਦ ਸਾਰਿਆਂ ਦੀ ਇਹ ਸੇਵਾ ਕਰਨ ਤੋਂ ਬਾਅਦ ਜੇ ਇਹ ਪ੍ਰਸ਼ਾਸਨ ਸਾਨੂੰ ਇੱਕ 15 ਅਗਸਤ ਦੇ ਉੱਤੇ ਸਰਟੀਫਿਕੇਟ ਨਹੀਂ ਦੇ ਸਕਦਾ ਪ੍ਰਸ਼ੰਸਾ ਪੱਤਰ ਨਹੀਂ ਦੇ ਸਕਦਾ ਸ਼ਾਬਾਸ਼ ਨਹੀਂ ਦੇ ਸਕਦਾ ਕਿਉਂਕਿ ਅਸੀਂ ਪੈਸੇ ਦੇ ਭੁੱਖੇ ਨਹੀਂ ਪੈਸੇ ਸੀ ਆਪਣੇ ਕੋਲ ਲਾਣੇ ਆ ਇਹ ਨਾਨ-ਪ੍ਰੋਫਿਟੇਬਲ ਸਾਡੀ ਆਰਗੇਨਾਈਜੇਸ਼ਨ ਆ ਜੇ ਸਾਨੂੰ ਸਮਾਨਤ ਨਹੀਂ ਕਰੂਗਾ ਤੇ ਅਸੀਂ ਕਿੱਦਾਂ ਅੱਗੇ ਕੰਮ ਕਰਾਂਗੇ ਬਾਕੀ ਅਸੀਂ ਆਪਣੇ ਲੈਵਲ ਤੇ ਕੰਮ ਕਰਦੇ ਆਂ ਹੋ ਬੇਨਤੀ ਹੈ ਕਿ ਜੋ ਬੰਦਾ ਕੰਮ ਕਰਦਾ ਉਹਨੂੰ ਸਮਾਨਿਤ ਕੀਤਾ ਜਾਵੇ ਆ ਪਿੱਛੇ ਜੇ ਪ੍ਰੋਗਰਾਮ ਹੋਇਆ ਸੀ ਹੁਸ਼ਿਆਰਪੁਰ ਦੇ ਵਿੱਚ ਜਿਹਦੇ ਵਿੱਚ ਕਿਹਾ ਸੀ ਜੋ ਹੁਸ਼ਿਆਰਪੁਰ ਦਾ ਮਾਨ ਵਧਾਏਗਾ ਉਸ ਦਾ ਸਨਮਾਨ ਕਰेंगे ਉਹ ਕਾਹਦਾ ਸਨਮਾਨ ਕਰੂਗੇ ਤੁਸੀਂ ਕਿਹਦਾ ਸਨਮਾਨ ਕੀਤਾ ਤੁਸੀਂ ਮੈਂ ਇੱਕ ਉਮਰ ਰਾਈਟ ਦਾ ਸੈਕਟਰੀ ਪੰਜਾਬੀ ਆ ਹੁਸ਼ਿਆਰਪੁਰ ਲਈ ਮੈਂ ਕੰਮ ਵੀ ਕੀਤਾ ਮੇਰੇ ਕੋਲ ਪ੍ਰੂਫ ਹੈ ਮੈਂ ਇੱਕ ਰਾਈਟਰ ਵੀ ਆ ਮੈਂ ਇੱਕ ਸਿੰਗਰ ਵੀ ਆ ਮੈਂ ਬਹੁਤ ਵੱਡੀਆਂ ਮਿਊਜ਼ਿਕ ਕੰਪਨੀਆਂ ਵਾਈਟ ਹਿਲ ਸਪੀਡ ਰਿਕਾਰਡਸ ਨਾਲ ਕੰਮ ਕੀਤਾ ਪੀਟੀਸੀ ਦੇ ਉੱਤੇ ਮੇਰੇ ਦਾਣੇ ਚੱਲੇ ਕਿ ਇਹਨਾਂ ਨੇ ਸਾਨੂੰ ਨਹੀਂ ਜਦ ਐਡੇ ਵੱਡੇ ਲੈਵਲ ਤੇ ਮੈਂ ਕੰਮ ਕਰਨ ਤੋਂ ਬਾਅਦ ਵੀ ਇਹਨਾਂ ਨੇ ਸਾਨੂੰ ਸਨਮਾਨਤ ਨਹੀਂ ਕੀਤਾ ਤੇ ਜਿਹੜੇ ਇਨਾਮ ਵੰਡੇ ਆ ਉਹ ਕਿਹਨਾਂ ਨੂੰ ਵੰਡੇ ਆ ਇਹਨਾਂ ਨੇ ਇਹ ਐਡੇ ਵੱਡੇ ਆਈਪੀਐਸ ਅਫੀਸਰ ਬੈਠੇ ਆ ਇਹਨਾਂ ਨੇ ਕੋਈ ਜਾਂਚ ਪੜਤਾਲ ਨਹੀਂ ਕੀਤੀ ਵੀ ਅਸੀਂ ਕਿਹਨੂੰ ਅਸੀਂ ਅਵਾਰਡ ਦੇਣਾ ਅਸੀਂ ਕਲਾ ਦੇ ਖੇਤਰ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਆ ਮੈਂ ਕਈ ਮੁੰਡਿਆਂ ਨੂੰ ਚਾਂਸ ਦਿੱਤਾ ਆਪਣੀ ਕੰਪਨੀ ਚ ਅੱਗੇ ਕੰਮ ਕਰਨ ਦਾ ਫ੍ਰੀ ਆਫ ਕਾਸਟ ਤੇ ਇਹ ਜਿਹੜੇ ਅਵਾਰਡ ਦਿੱਤੇ ਜਾਂਦੇ ਆ ਸੋ ਮੇਰੀ ਬੇਨਤੀ ਹੈ ਅਸੀਂ ਕਿਉਂਕਿ ਅਸੀਂ ਲੀਡਰਾਂ ਨੂੰ ਨਹੀਂ ਕਹਿ ਸਕਦੇ ਉਹਨਾਂ ਦੇ ਆਲੇ ਦੁਆਲੇ ਬੜਾ ਵੱਡਾ ਘੇਰਾ ਹੈ ਅਸੀਂ ਆਈਪੀਐਸ ਅਫੀਸਰ ਨੂੰ ਕਹਿ ਸਕਦੇ ਹਾਂ ਕਿਉਂਕਿ ਉਹ ਬੜੀ ਪੜ੍ਹਾਈ ਕਰਕੇ ਆਏ ਹੋਏ ਆ ਬੜੀ ਜ਼ਿੰਮੇਵਾਰੀ ਨਾਲ ਆਏ ਹੋਏ ਆ ਸੋ ਮੇਰੀ ਬੇਨਤੀ ਹੈ ਉਹਨਾਂ ਨੂੰ ਕਿ ਕਿਸੇ ਦੇ ਦਬਾਅ ਥੱਲੇ ਆ ਕੇ ਕੰਮ ਨਾ ਕਰੋ ਸ਼ਹਿਦਪੁਰ ਦਾ ਤਦੀ ਕਲਿਆਣ ਹੋਏਗਾ ਸਮਾਜ ਦਾ ਤਾਂ ਕਲਿਆਣ ਹੋਏਗਾ ਕਿ ਜਦੋਂ ਕੋਈ ਆਫੀਸਰ ਨਿਖ ਪਰਖ ਹੋ ਕੇ ਆਪਣਾ ਕੰਮ ਕਰੇਗਾ ਕਿਸੇ ਦੇ ਦਬਾਅ ਥੱਲੇ ਕੰਮ ਨਾ ਕਰੇ ਉਹਦੇ ਨਾਲ ਸਾਰੇ ਸਮਾਜ ਦਾ ਭਲਾ ਹੋਏਗਾ ਹੁਣ ਇੱਥੇ ਸਾਡੇ ਲਿਬਰ ਡਿਪਾਰਟਮੈਂਟ ਵਾਲੇ ਬੰਦੇ ਹੈਗੇ ਆ ਇੱਥੇ ਬੜਿਆਂ ਦੇ ਨੀਲੇ ਕਾਰਡ ਨਹੀਂ ਬਣੇ ਹੋਏ ਉਹ ਇੱਕ ਛੋਟੀ ਜੀ ਫੀਸ ਹੈ 5-600 ਰੁਪਿਆ ਉਹ ਵਿਚਾਰੇ ਕਿੱਥੋਂ ਦੇਣਗੇ ਸੋ ਆਜਾ ਸੀ ਚੇਅਰਮੈਨ ਸਾਹਿਬ ਸਾਡੇ ਅਸੀਂ ਇਹਨਾਂ ਨੂੰ ਮੁਬਾਰਕਾ ਦਿੰਨੇ ਆ ਨਵੇਂ ਬਣੇ ਆ ਸਾਡੀ ਆਰਗੇਨਾਈਜੇਸ਼ਨ ਇਹਨਾਂ ਦੇ ਨਾਲ ਆ ਮੈਂ ਬੇਨਤੀ ਕੀਤੀ ਇਹਨਾਂ ਨੂੰ ਮੈਂ ਕਿਹਾ ਦੋ ਤਰ੍ਹਾਂ ਦੇ ਕਾਰਡ ਬਣਾਓ ਇੱਕ ਰੈੱਡ ਕਾਰਡ ਲੇਬਰ ਦਾ ਬਣਾਓ ਇੱਕ ਗ੍ਰੀਨ ਕਾਰਡ ਬਣਾਓ ਮੈਂ ਨਾਲ ਆ ਜਿੱਥੇ ਮੇਰੀ ਸੇਵਾ ਦੀ ਲੋੜ ਪੈਗੀ ਮੈਂ ਦਵਾਂਗਾ ਰੈੱਡ ਕਾਰਡ ਉਹਨਾਂ ਦਾ ਜਿਨ੍ਹਾਂ ਦੇ ਅੱਗੇਤੀ ਹੈ ਅੱਗੇ ਕਮਾਲ ਵਾਲਾ ਕੋਈ ਨਹੀਂ ਹੈਗਾ ਗ੍ਰੀਨ ਕਾਰਡ ਉਹਨਾਂ ਦਾ ਜਿਨ੍ਹਾਂ ਦੀ ਫੈਮਿਲੀ ਬਣੀ ਹੋਈ ਹੈ ਉਹਨਾਂ ਨੂੰ ਜੋ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਉਹ ਮਿਲਣਗੀਆਂ ਪਰ ਜਿਨ੍ਹਾਂ ਨੂੰ ਸੁਵਿਧਾਵਾਂ ਤੋਂ ਵੀ ਉੱਪਰ ਕਿਸੇ ਗਰੀਬ ਆ ਉਹ 600 ਰੁਪਏ ਦਿਹਾੜੀ ਲੈ ਕੇ ਘਰ ਚਲ ਜਾਂਦਾ ਉਹਦੀ ਅੱਗੇ ਕੁੜੀਆਂ ਕਿੱਦਾਂ ਵਿਆਹ ਕਰੂਗਾ ਉਹ ਸਰਕਾਰ ਉਹਨਾਂ ਵਾਸਤੇ ਕੀ ਕਰ ਰਹੀ ਹੈ ਸਰਕਾਰ ਅਮੀਰਾਂ ਦੀ ਰਹਿ ਗਈ ਹੈ ਵੀ ਚਾਰ ਪ੍ਰਧਾਨ ਇਕੱਠੇ ਕਿਤੇ ਅਬਾਵਾਜੀ ਫੋਟੋਆਂ ਖਚਾਲੀਆਂ ਗਰੀਬਾਂ ਦੇ ਧੀਆਂ ਬਾਰੇ ਕੌਣ ਸੋਚੂਗਾ ਜਿਸ ਸਕੀਮ ਕੋਈ ਲਾਗੂ ਕੀਤੀ ਹੈ ਤੇ ਕਿੱਥੇ ਵੰਡਦੇ ਉਹ ਜਾ ਕੇ ਜੋ ਗਰੀਬ ਬੰਦੇ ਨੂੰ ਤਾਂ ਸਕੀਮ ਵੀ ਨਹੀਂ ਲੈਣੀ ਆਂਦੀ ਹੁਣ ਲਿਪਨਰ ਸਕੀਮ ਲੈਣੀ ਸਮਝਾਓ ਸਕੀਮਾਂ ਕੱਢਣ ਦੇ ਨਾਲ ਕੁਝ ਨਹੀਂ ਹੋਣਾ ਜੀ ਪਬਲਿਕ ਨੂੰ ਸਕੀਮਾਂ ਬਾਰੇ ਸਮਝਾਇਆ ਜਾਵੇ ਔਰ ਅਨਪੜ੍ਹ ਬੰਦੇ ਨੂੰ ਸਕੀਮ ਲੈਣੀ ਨਹੀਂ ਆਂਦੀ ਉਹ ਲੋਕਾਂ ਦੇ ਮਗਰੀ ਘੂਮੀ ਜਾਂਦਾ ਔਰ ਜਿਨ੍ਹਾਂ ਨੂੰ ਸਕੀਮਾਂ ਦੀ ਲੋੜ ਨਹੀਂ ਉਹ ਲੈ ਕੇ ਨਿਕਲ ਜਾਂਦੇ ਆ ਜੇ ਤੁਸੀਂ ਦਿਨੇ ਵੀ ਉਤੋਂ ਸੋ ਇਹ ਮੇਰੀ ਚੇਅਰਮੈਨ ਸਾਹਿਬ ਹੁਣ ਬਣੇ ਆ ਇੱਥੇ ਲੇਬਰ ਡਿਪਾਰਟਮੈਂਟ ਚ ਸਭ ਹੈਂਡ ਟੂ ਮਾਊਥ ਵਾਲੇ ਬੰਦੇ ਆ ਔਰ ਜਿਨ੍ਹਾਂ ਨੂੰ ਵੀ ਹੈਲਪ ਦੀ ਲੋੜ ਹੈ ਅਸੀਂ ਸੰਘਰਸ਼ ਕਰਾਂਗੇ ਅਸੀਂ ਉਹਨਾਂ ਦਾ ਹੱਕ ਉਹਨਾਂ ਨੂੰ ਦਵਾ ਕੇ ਰਵਾਂਗੇ ਜੈ ਹਿੰਦ